ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਸੋ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਖੜੇ ਹਾਂ ਪੱਤੀ ਮਾਨ ਬਿਲਕੁਲ ਗੁਰਦੁਆਰਾ ਸਾਹਿਬ ਦੇ ਬਾਹਰ, ਤੇ ਇੱਧਰ ਪੱਤੀ ਮਾਨ ਦਾ ਗੇਟ ਜਿਹੜਾ ਐਂਟਰੀ ਪੁਆਇੰਟ ਆ, ਤੇ ਇੱਥੇ ਵੀ ਜੀ ਕੰਮ ਸ਼ੁਰੂ ਹੋ ਗਿਆ ਅੱਜ। ਮਹਾਰਾਜ ਦੀ ਕਿਰਪਾ, ਪੰਚਾਇਤ ਦੀ ਮਿਹਨਤ ਰੰਗ ਲਿਆਈ ਆ। ਇਹ ਜਿਹੜਾ ਰੋਡ ਵੀ ਬਹੁਤ ਮਿੱਟੀ ਉੱਪਰ ਤੱਕ ਚੜ੍ਹਾਈ ਹੋਈ ਸੀਗੀ ਪਹਿਲਾਂ, ਜਦੋਂ ਮੀਂਹ ਆਏ ਆ ਪਾਣੀ ਕਰਕੇ ਲੰਘਣ ਲਈ ਹਰ ਵਾਰ ਮਿੱਟੀ ਪਾਈ ਗਈ, ਏਰੀਆ ਬਹੁਤ ਉੱਚਾ ਹੋ ਗਿਆ ਸੀਗਾ। ਸੋ ਸਾਰੀ ਮਿੱਟੀ ਜਿਹੜੀ ਆ ਉਹ ਚੱਕੀ ਗਈ ਆ। ਸੋ ਤੁਹਾਨੂੰ ਲਾਗੇ ਜਾ ਕੇ ਦਿਖਾ ਦਿੰਨੇ ਆ। ਉਹ ਦੇਖੋ ਜਿਹੜਾ ਸਿੰਧੀ ਭੂਆ ਜੀ ਦੀ ਡੇਅਰੀ ਆ, ਤੇ ਉਥੋਂ ਜ਼ੀਰੋ ਕਰ ਦਿੱਤਾ ਗਿਆ। ਦੇਖੋ ਇੰਨੀ ਇੰਨੀ ਨਾ ਮਿੱਟੀ ਚੜ੍ਹੀ ਹੋਈ ਸੀ ਉੱਪਰ। ਆ ਦੇਖੋ ਇਹ ਘੱਟੋ ਘੱਟ ਅੱਠ ਇੰਚ ਕਿਤੇ ਛੇ ਇੰਚ। ਆਹ ਦੇਖੋ ਆਹ ਹਲੇ ਧੋੜੇ ਬਣੇ ਹੋਏ ਆ। ਇਹ ਸਾਰੀ ਮਿੱਟੀ ਜਿਹੜੀ ਆ ਨਾ ਇਹ ਕਲੀਅਰ ਕਰ ਦਿੱਤੀ ਗਈ ਆ। ਆਹ ਦੇਖੋ ਇੱਧਰ ਵੀ ਬਹੁਤ ਮਿੱਟੀ ਚੜ੍ਹੀ ਹੋਈ ਸੀਗੀ ਉੱਪਰ ਤੱਕ। ਇਹ ਸਾਰੀ ਮਿੱਟੀ ਜਿਹੜੀ ਚੱਕੀ ਗਈ ਆ ਜੇਸੀਬੀ ਲਾ ਕੇ, ਤੇ ਇੱਥੋਂ ਹੁਣ ਫਿਰ ਥੋੜਾ ਪਿੱਛੋਂ ਦੁਬਾਰਾ ਪੱਟ ਕੇ ਥੋੜਾ ਇੰਟਰਲੌਕ ਸ਼ੁਰੂ ਹੋਣਾ ਜੀ ਦੁਬਾਰਾ। ਇਹ ਸਾਰਾ ਰੋਡ ਬਣਨ ਜਾ ਰਿਹਾ ਆ। ਇਹ ਤ੍ਰਿਵੇਣੀ ਤੱਕ ਰੋਡ ਬਣਨਾ ਆ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਤੋਂ ਪਹਿਲਾਂ ਜਿੰਨਾ ਵੀ ਰੋਡ ਬਣ ਸਕਿਆ ਗੁਰੂ ਘਰ ਦੇ ਅੱਗਿਓਂ ਸਾਰਾ ਤਿਆਰ ਹੋ ਜਾਣਾ। ਕਿੱਦਾਂ ਅੰਕਲ ਜੀ? ਸਤਿ ਸ਼੍ਰੀ ਅਕਾਲ ਜੀ।
ਆਇਆ ਹੋਇਆ ਤਾਂ ਹੋਇਆ ਨੀ ਗੱਲ, ਆਨੰਦ ਲਿਆਤਾ, ਬਹੁਤ ਵਧੀਆ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ। ਕਿੱਦਾਂ ਸਿਹਤਾਂ ਹੈ? ਵਧੀਆ ਲੱਗ ਰਿਹਾ ਰੋਡ ਬਣਨ ਲੱਗਾ ਜੀ।
ਮੈਂ ਕਹਿੰਦਾ ਪੁੱਛੋ ਹੀ।
ਆਹ ਜੀ ਦੇਖੋ ਸਾਰੇ ਜਿਹੜੀ ਵਾਧੂ ਮਿੱਟੀ ਆ ਜਿਹੜੀ ਪਾਈ ਹੋਈ ਸੀ ਰੋਡ ਦੇ ਉੱਤੇ ਉਹ ਚੱਕੀ ਜਾ ਰਹੀ ਆ। ਸੋ ਜਿਹੜਾ ਥੜਾ ਵੀ ਸੀ ਗੁਰੂ ਘਰ ਦੇ ਅੱਗੇ ਦੋਨਾਂ ਪਾਸੇ ਗੇਟ ਤੋਂ, ਉਹ ਥੜੇ ਵੀ ਛੋਟੇ ਕਰ ਦਿੱਤੇ ਗਏ ਤੇ ਰੋਡ ਦੇਖੋ ਬਹੁਤ ਸੋਹਣਾ ਰੋਡ ਬਣ ਜਾਣਾ, ਬਹੁਤ ਖੁੱਲ੍ਹਾ ਹੋ ਜਾਣਾ ਰੋਡ ਹੁਣ। ਇਹ ਸੜਕ ਗੁਰੂ ਘਰ ਦੇ ਮੂਹਰੇ ਬਹੁਤ ਸੋਹਣੀ ਰੋਡ ਬਣ ਜਾਣੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤ ਨਹੀਂ ਆਊਗੀ। ਤੇ ਨਾਲ ਦੀ ਨਾਲ ਜਿਹੜਾ ਆਹ ਪੁਆਇੰਟ ਆ ਨਾ, ਇਸ ਹੌਦੀ ਤੋਂ ਅਠਾਰਾਂ ਇੰਚ ਦਾ ਨਵੇਂ ਪੈਪ ਪੈ ਰਿਹਾ ਜੀ ਸਿੱਧਾ ਗਰਾਊਂਡ ਦੇ ਵਿੱਚ ਦੀ ਸਿੱਧਾ ਛੱਪੜ ਨੂੰ, ਤੇ ਇੱਕ ਉਧਰਲੇ ਪਾਸੇ ਹੌਦੀ ਆ ਜੀ, ਉੱਥੋਂ ਵੀ ਪੈਪ ਪੈਣ ਲੱਗਾ ਅਠਾਰਾਂ ਇੰਚੀ ਦਾ। ਸੋ ਪਾਣੀ ਬਿਲਕੁਲ ਵੀ ਜਿੱਦਾਂ ਆਪਣੇ ਬੱਸ ਸਟੈਂਡ ਜਮਸ਼ੇਰ ਤੇ ਖੜਾ ਨਹੀਂ ਹੁੰਦਾ ਨਾ, ਹੁਣ ਬਿਲਕੁਲ ਵੀ ਬੂੰਦ ਵੀ ਨਹੀਂ ਰੁਕਦੀ, ਇਸੇ ਤਰ੍ਹਾਂ ਇਸ ਰੋਡ ਤੇ ਵੀ ਕੋਈ ਵੀ ਹੁਣ ਪਾਣੀ ਦੀ ਬੂੰਦ ਇੱਥੇ ਰੁਕਣੀ ਨਹੀਂ ਗੀ। ਤੇ ਇਹ ਆਉਣ ਵਾਲੇ ਟਾਈਮ ਦੇ ਵਿੱਚ ਬਸ ਇਹ ਤਿਆਰ ਆ ਬਿਲਕੁਲ ਪ੍ਰੋਜੈਕਟ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਤੋਂ ਪਹਿਲਾਂ ਪਹਿਲਾਂ ਜਿੰਨਾ ਵੀ ਬਣ ਸਕਿਆ ਇਹ ਤਿਆਰੀ ਹੋ ਗਈ, ਉਹ ਕਰਕੇ ਦੇਣਗੀ ਦੇਊਗੀ ਪੰਚਾਇਤ, ਤਾਂ ਕਿ ਗੁਰੂ ਗੋਬਿੰਦ ਸਿੰਘ ਦੇ ਆਗ- ਆਗਮਨ ਪੁਰਬ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਰੋਡ ਆ ਸੋਹਣਾ ਬਣ ਸਕੇ ਤੇ ਸੰਗਤਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ। ਤੇ ਉਸ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਆ ਰਿਹਾ ਜੀ, ਤੇ ਉਹਦੇ ਤੋਂ ਪਹਿਲਾਂ ਗਟਕਾ ਪੈ ਜਾਣਾ ਜੀ। ਨਗਰ ਕੀਰਤਨ ਤੋਂ ਪਹਿਲਾਂ ਪਹਿਲਾਂ ਤਿਆਰੀ ਕਰ ਦੇਣੀ ਗਟਕਾ ਪਾ ਕੇ ਸਾਰੀ। ਤੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਪਹਿਲਾਂ ਜਿੱਦਾਂ ਰੋਡ ਬਣੇ ਆ। ਸੋ ਬਹੁਤ ਵਧੀਆ ਗੱਲ ਆ। ਦੇਖੋ ਆ ਵੀ ਜਿਹੜਾ ਜਿੰਨਾ ਹੁਣ ਤੁਸੀਂ ਦੇਖ ਰਹੇ ਸਲੈਬ ਇੰਨੀ ਰਹਿ ਜਾਣਾ, ਥੜਾ ਬਹੁਤ ਛੋਟਾ ਤਿੰਨ ਕੁ ਫੁੱਟ ਦਾ, ਸ਼ਾਇਦ ਢਾਈ ਜਾਂ ਤਿੰਨ ਫੁੱਟ ਦਾ ਇਹ ਥੜਾ ਜਿਹੜਾ ਬਚਣਾ, ਬਾਕੀ ਇਹ ਥੜਾ ਸਾਰਾ ਕਲੀਅਰ ਕਰਤਾ ਦੂਜੇ ਪਾਸੇ ਵੀ ਤੇ ਇੱਧਰ ਵੀ। ਆ ਦੇਖੋ ਇਹ ਸਾਰਾ ਸਮਾਨ ਚੱਕਤਾ ਆ ਜੀ।
ਇਹ ਰੋਡ ਬਣਨ ਜਾ ਰਿਹਾ ਆ ਤੇ ਬਹੁਤ ਖੁਸ਼ ਆ ਪਾਸੇ ਵਾਲੇ ਕਿ ਇਹ ਕੰਮ ਜਿਹੜਾ ਹੋਣ ਜਾ ਰਿਹਾ ਆ। ਇਧਰ ਅੰਕਲ ਜੀ ਖੜੇ ਆ, ਆਪਾਂ ਅੰਕਲ ਜੀ ਨਾਲ ਵੀ ਗੱਲ ਕਰ ਲੈਂਦੇ ਆ, ਕੀ ਕਹਿੰਦੇ ਅੰਕਲ ਜੀ ਇਹਨਾਂ ਕੰਮਾਂ ਬਾਰੇ, ਪੰਚਾਇਤ ਦੇ ਬਾਰੇ।
ਕਿਆ ਕਹਿੰਦੇ ਆ? ਹਾਂ ਵਧੀਆ।
ਕਿੱਦਾਂ ਅੰਕਲ ਜੀ? ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੀਂ ਹਾਂਜੀ, ਠੀਕ ਠਾਕ ਜੀ।
ਹੋਰ ਠੀਕ ਠਾਕ ਸਿਹਤਾਂ ਜੀ? ਰੋਡ ਬਣਵਾ ਰਹੇ ਕੋਲ ਖੜੇ ਹੋ ਕੇ?
ਮੈਂ ਕਿਹਾ ਜੀ ਦੇਖ ਰਹੇ ਹਾਂ, ਬਹੁਤ ਵਧੀਆ ਬਣ ਰਿਹਾ, ਅੱਛਾ ਬਣ ਰਿਹਾ।
ਤੁਸੀਂ ਬਣਾ ਰਹੇ ਆ, ਅਸੀਂ ਦੇਖ ਰਹੇ ਹਾਂ ਜੀ।
ਨਹੀਂ ਨਹੀਂ, ਪੰਚਾਇਤ ਸੋਹਣਾ ਕੰਮ ਕਰ ਰਹੀ ਹੈ ਜੀ।
ਹਾਂਜੀ, ਸੋਹਣਾ ਕੰਮ ਕਰ ਰਹੇ।
ਚਲੋ, ਤੇ ਇਹ ਹੁਣ ਖਲਾਰਾ ਚੱਕਿਆ ਕਿੱਦਾਂ ਲੱਗਦਾ ਹੁਣ ਇਹ ਕਿ ਆਸ ਆਈ ਕਿ ਹੁਣ ਵਧੀਆ ਬਣੂਗਾ ਪਾਸਾ?
ਨਹੀਂ ਨਹੀਂ, ਤੇ ਕੰਮ ਕਿੱਥੇ ਕਰ ਰਹੀ ਆ। ਮੈਂ ਬਹੁਤ ਸੋਹਣਾ ਲੱਗਦਾ, ਹੋਰ ਵੀ ਅੱਛਾ ਲੱਗੂ ਜਦੋਂ ਬਣ ਜਾਊਗਾ ਤੇ ਫੇਰ ਪਤਾ ਲੱਗੂ ਕਿੰਨਾ ਹੋਰ ਵਧੀਆ ਬਣਦਾ।
ਇਹ ਹਾਂ
ਹਾਂ ਹਾਂ, ਇਹ ਤਾਂ ਮੰਨ ਲਓ ਕੰਸਟਰਕਸ਼ਨ ਚੱਲ ਰਹੀ ਹੈ।
ਹਾਂ ਸ਼ੁਰੂ ਕੀਤਾ, ਜ਼ੀਰੋ ਕਰਤਾ।
ਹਾਂ, ਸ਼ੁਰੂ ਕੀਤੀ।
ਪਹਿਲਾਂ ਮਿੱਟੀ ਬਹੁਤ ਪਈ ਸੀ, ਬਹੁਤ ਉੱਚੀ ਸੀਗੀ, ਤੇ ਪਹਿਲਾਂ ਵੀ ਇਸੇ ਗੱਲ ਦਾ ਰੌਲਾ ਪਿਆ ਸੀ ਕਿ ਉੱਚਾ ਚੱਲ ਜਾਣਾ ਖਰਿਆ ਇੰਨਾ, ਤੇ ਭੁਲੇਖਾ ਸੀਗਾ।
ਹਾਂ, ਬਹੁਤ ਸੀ, ਬਹੁਤ ਸੀ। ਹਾਂ, ਉਹਦਾ ਲੇਵਲ ਲੇਵਲ ਕਰਕੇ ਪਾਈਪਲਾਈਨ ਨਵੀਂ ਪਾ ਕੇ ਪਾਣੀ ਨੂੰ ਕੰਟਰੋਲ ਕਰਨਗੇ।
ਹਾਂਜੀ, ਨਵੀਂ ਪਾਈਪਲਾਈਨ ਪੈ ਰਹੀ ਜੀ, ਬਿਲਕੁਲ ਠੀਕ ਆ ਜੀ।
ਹਾਂਜੀ, ਫੇਰ ਹੀ ਜਾ ਕੇ ਆਪਣਾ ਲੈਵਲ ਸਹੀ ਹੋ।
ਇਹਦੇ ਸਾਡੇ ਮਾਸਟਰ ਜੀ। ਹਾਂਜੀ ਮਾਸਟਰ ਜੀ,
ਹਾਂ ਹਾਂ
ਹਾਂ ਹਾਂ ਜੀ, ਬਹੁਤ ਹੋਰ ਚਾਹ।
ਬਹੁਤ ਸਾਰੇ ਬੱਚੇ ਮੇਰੇ ਭੈਣ ਭਰਾ ਇਹਨਾਂ ਤੋਂ ਪੜ੍ਹੇ ਵੀ ਹੋਣੇ ਆ।
ਹਾਂ, ਅੱਛਾ ਅੱਛਾ, ਹੋ ਗਏ ਚਾਹ ਪਾਣੀ ਦੀ ਗੱਲ ਗੱਲ ਦੱਸ।
ਨਹੀਂ, thank you, thank you master ਜੀ,
ਨਹੀਂ, ਜਦੋਂ ਲੋੜ ਹੋਈ ਦੱਸ ਦੇਈਂ, ਆਪਣਾ ਘਰ ਹੀ ਹੈ।
thank you uncle ਜੀ। ਦੇਖੋ ਮਾਸਟਰ ਚਾਹ ਪਾਣੀ ਪੁੱਛ ਰਹੇ, ਕਹਿੰਦੇ ਚਾਹ ਪਾਣੀ ਸਾਨੂੰ ਦੱਸ ਦਿਓ ਜਦੋਂ ਪੀਣਾ, ਬੱਚੇ ਆ ਤੁਹਾਡੇ। ਸੋ ਵਧੀਆ ਹੋ ਗਿਆ ਜੀ, ਰੋਡ ਬਣਨ ਜਾ ਰਿਹਾ, ਪਾਈਪ ਲਾਈਨ ਵੀ ਨਵੀਂ ਪੈ ਰਹੀ ਆ।
ਜੇ ਜਿਵੇਂ ਜ਼ਰੂਰਤ ਹੋਵੇ ਤਾਂ ਉਹ ਘਰ ਆਪਣਾ ਤੈਨੂੰ ਪਤਾ ਹੀ ਹੈ।
ਹਾਂਜੀ ਮੈਨੂੰ ਪਤਾ ਜੀ, ਹਾਂਜੀ ਹਾਂਜੀ,
ਜਦੋਂ ਵੀ ਲੋੜ ਹੋਵੇ ਨਾ, ਪੰਜ ਸੱਤ ਕੱਪ ਚਾਹ ਦੇ ਜਦੋਂ ਵੀ ਚਾਹੀਦੇ ਹੋਣ।
ਠੀਕ ਆ ਜੀ, ਠੀਕ ਆ ਜੀ। ਦੇਖੋ ਆਹ ਪਿਆਰ ਆ ਪਿੰਡਾਂ ਦੇ ਵਿੱਚ ਕਿ ਚਾਹ ਪਾਣੀ ਜਦੋਂ ਵੀ ਕੋਈ ਚਾਹੀਦਾ ਹੋਵੇ, ਕਹਿੰਦੇ ਉਦੋਂ ਚਾਹ ਤਾਂ ਆਰਡਰ ਕਰ ਦਈਓ।
ਆ ਜਾਓ ਜੀ, ਆ ਜਾਓ। ਮੈਂ ਕਹਿੰਦਾ ਇਹ ਤਾਂ ਨਜ਼ਾਰਾ ਆ ਗਿਆ।
ਸੋ ਆਹ ਦੇਖੋ ਇੱਧਰ ਵੀ ਹੌਦੀ ਸੀ, ਹੌਦੀ ਵੀ ਇੱਥੇ ਹੌਦੀ ਬਣ ਕੇ ਉੱਚੀ ਹੋ ਜਾਣੀ ਆ। ਇੱਥੋਂ ਵੀ ਇੱਕ ਪਾਈਪਲਾਈਨ ਨਵੀਂ ਜਿਹੜੀ ਆ ਉਹ ਅਠਾਰਾਂ ਦੀ ਆਪਸ ਵਿੱਚ ਜੁਆਇੰਟ ਹੋ ਜਾਣਾ, ਯਾਨੀ ਕਿ ਪਾਣੀ ਦਾ ਪੂਰਾ ਨਿਕਾਸ ਕਰਨ ਤੋਂ ਬਾਅਦ ਇੰਟਰਲੋਕ ਲੱਗਣੇ ਆ ਜੀ, ਤੇ ਬਹੁਤ ਵਧੀਆ ਹੋ ਜਾਣਾ ਇਹ ਜਿਹੜਾ ਪਾਸੇ ਦਾ ਗੁਰੂ ਘਰ ਦਾ ਫਰੰਟ ਸਾਈਡ ਹੈ ਜਿਹੜੀ ਨਾ, ਬਹੁਤ ਦਿੱਕਤ ਆਉਂਦੀ ਸੀ ਅੱਗੇ। ਉਹਨੇ ਮੈਂ ਸੋ ਬਾਈ ਇੱਕ ਹੋਰ ਬੇਨਤੀ ਆ ਨਗਰ ਵਾਲਿਆਂ ਨੂੰ ਜਿਹੜੇ ਵੀਡੀਓ ਦੇਖ ਰਹੇ ਆ, ਇਸ ਰੋਡ ਥਾਂ ਇਸ ਰੋਡ ਥਾਂ ਨਹੀਂ ਆਉਂਦੇ ਜਾਂਦੇ ਆ। ਸੋ ਜਦੋਂ ਹੁਣ ਕੰਮ ਚੱਲਣਾ ਆ ਯਾਰ, ਪਲੀਜ਼ ਆਪਣੀਆਂ ਜਿਹੜੀਆਂ ਗੱਡੀਆਂ ਨਾ, ਮੋਟਰਸਾਈਕਲ ਆ, ਉਹ ਦੂਜੇ ਰੋਡ ਥਾਂ ਨਹੀਂ ਲੈ ਜਾਇਆ ਕਰਿਓ, ਤਾਂ ਕਿ ਆਪਾਂ ਕੰਮ 'ਚ ਕੋਈ ਰੁਕਾਵਟ ਨਾ ਪਵੇ। ਜੇ ਕੋਈ ਦੀਵਾਲੀਓਂ ਜੰਡਿਆਲੀਓਂ ਚਾਚੋਵਾਲ ਤੋਂ ਆਉਂਦਾ, ਦੋ ਰੋਡ ਆ, ਇੱਕ ਤਾਂ ਉਧਰ ਨੂੰ ਜਾਂਦਾ ਸੱਜੇ ਵੀ ਖੱਬੇ ਵੀ, ਤੇ ਤੁਸੀਂ ਉੱਥੋਂ ਜਾ ਸਕਦੇ ਆ। ਤੇ ਜੇ ਬਾਜ਼ਾਰ ਜਾਣਾ ਤਾਂ ਵੀ ਤੁਸੀਂ ਉੱਪਰ ਦੀ ਘੁੰਮ ਕੇ ਨਾ ਨਿੰਮ ਵਾਲੇ ਵਿਹੜੇ ਥਾਣੀ ਜਾ ਸਕਦੇ ਬਾਜ਼ਾਰ ਨੂੰ, ਤੇ ਇਹਨਾਂ ਦਾ ਕੰਮ ਨਾ ਰੁਕੇ, ਤਾਂ ਕਿ ਬਹੁਤ ਦਿੱਕਤ ਆਉਂਦੀ, ਬਹੁਤ ਕਈ ਵਾਰ ਗਲ ਪੈਣ ਨੂੰ ਹਨਾ ਲੋਕੀ ਫਿਰਦੇ ਹੁੰਦੇ ਆ, ਤੇ ਆ ਸਹੀ ਲੰਘਣਾ ਆ। ਸੋ ਆਹ ਜਿਹੜਾ ਲਾਂਘਾ ਬਣ ਰਿਹਾ ਇਹ ਵੀ ਆਪਣੇ ਲਈ ਬਣ ਰਿਹਾ ਆ। ਸੋ ਇਹ ਬੇਨਤੀ ਵੀ ਜ਼ਰੂਰ ਖਿਆਲ ਰੱਖਿਓ।
ਲਓ ਜੀ, ਇੰਨੀਆਂ ਕੁ ਬੇਨਤੀਆਂ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਦਿਨਾਂ ਬਾਅਦ ਅੱਜ ਵਲੌਗ ਬਣਾ ਰਹੇ ਹਾਂ ਛੋਟਾ ਜਿਹਾ, ਕਿਉਂਕਿ ਬਿਜ਼ੀ ਲਾਈਫ ਚੱਲ ਰਹੀ ਬਹੁਤ ਜ਼ਿਆਦਾ ਕੰਮਕਾਰ ਦੇ ਵਿੱਚ। ਸੋ ਬਿਜ਼ੀ ਲਾਈਫ 'ਚੋਂ ਅੱਜ ਟਾਈਮ ਕੱਢ ਕੇ ਤਾਂ ਆਏ ਸੀ ਇੱਧਰ ਨੂੰ, ਤਾਂ ਇਹ ਬਣਾ ਰਹੇ ਆਪਾਂ ਵਲੌਗ ਤੁਹਾਡੇ ਲਈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।